ਪੰਜਾਬ ਦੇ ਵਿੱਚ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਆ। ਵੇਖ ਸਕਦੇ ਹੋ, ਇਸ ਵਕਤ ਅਸੀਂ ਜਲੰਧਰ ਦੇ ਵਿੱਚ ਮੌਜੂਦ ਆ, ਤਾਂ ਇੱਥੇ ਤੁਸੀਂ ਮੌਸਮ ਵੇਖ ਸਕਦੇ ਹੋ ਕਿ ਅਚਾਨਕ ਧੂੜ, ਮਿੱਟੀ ਅਤੇ ਹਨੇਰੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਆ। ਤਾਂ ਲੋਕਾਂ ਦੇ ਸਾਹ ਸੁੱਕੇ ਹੋਏ ਨੇ ਕਿਉਂਕਿ ਅਚਾਨਕ ਜਿਹੜਾ ਇਹ ਮੌਸਮ ਦੇ ਵਿੱਚ ਤਬਦੀਲੀ ਆਈ ਆ। ਕੁਝ ਸਮਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਸੀਗਾ, ਇਸ ਕਰਕੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਦੀ ਖਬਰ ਸੀਗੀ। ਹਾਲਾਂਕਿ ਜੇਕਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ। ਤਾਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਇੱਥੇ ਹਨੇਰੀ ਉਹ ਚੱਲਦੀ ਦਿਖਾਈ ਦੇ ਰਹੀ ਆ, ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਹਨੇਰੀ ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਕਿਸਾਨ ਜਿਹੜੇ ਵਾਢੀ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਲਈ ਵੀ ਚਿੰਤਾ ਦੀ ਇਹ ਖਬਰ ਹੈਗੀ ਆ, ਕਿਉਂਕਿ ਹਜੇ ਕਣਕ ਵੱਢਣ ਵਾਲੀ ਪਈ ਆ। ਕੁਝ ਲੋਕਾਂ ਦੀ ਜਿਹੜੀ ਫਸਲ ਆ ਉਹ ਵੱਢ ਕੇ ਮੰਡੀਆਂ ਦੇ ਵਿੱਚ ਸੁੱਟੀ ਹੋਈ ਆ, ਤੇ ਜਿਨ੍ਹਾਂ ਦੀ ਫਸਲ ਵੱਢਣੀ ਆ ਤਾਂ ਉਹਨਾਂ ਨੂੰ ਇਸ ਚੀਜ਼ ਦੀ ਦਿੱਕਤ ਆ ਕਿ ਮੌਸਮ ਆ ਗਿਆ ਤੇ ਸਾਡੀ ਜਿਹੜੀ ਕਣਕ ਦਾ ਝਾੜ ਆ ਉਹ ਘਟ ਜਾਣਾ। ਦੂਸਰੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਮੰਡੀਆਂ ਦੇ ਵਿੱਚ ਫਸਲ ਸਿੱਟੀ ਹੋਈ ਆ, ਤਾਂ ਉਹਨਾਂ ਨੂੰ ਮੰਡੀਆਂ ਦੇ ਵਿੱਚ ਜੋ ਫਸਲ ਸੁੱਟੀ ਆ ਉਸ ਦੀ ਸਾਂਭ ਸੰਭਾਈ ਦਾ ਖਤਰਾ ਬਣਿਆ ਹੋਇਆ। ਤਾਂ ਸਥਾਨਕ ਲੋਕ ਵੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਬਾਈ, ਜਿਹੜਾ ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਆ?
ਭਾਈ ਮੌਸਮ ਤਾਂ ਬਹੁਤ ਵਧੀਆ ਹੋ ਗਿਆ ਭਾਈ, ਅਤੇ ਕਣਕਾਂ ਦਾ ਥੋੜ੍ਹਾ ਜਿਹਾ ਹੋ ਗਿਆ ਕਿ ਗੜੇਮਾਰੀ ਹੋ ਸਕਦੀ ਹੈ, ਨੁਕਸਾਨ ਹੋ ਸਕਦਾ ਬਹੁਤ ਜ਼ਿਆਦਾ। ਬਸ ਭਾਈ।
ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ, ਕੁਝ ਸਮਾਂ ਪਹਿਲਾਂ ਮੌਸਮ ਕਾਫੀ ਸਾਫ਼ ਸੀਗਾ, ਤਾਂ ਲੋਕ ਜਿਹੜੇ ਕਹਿ ਰਹੇ ਸੀਗੇ ਪੰਜ ਮਿੰਟ ਪਹਿਲਾਂ ਮੌਸਮ ਸਾਫ਼ ਲੱਗ ਰਿਹਾ ਸੀਗਾ, ਪਰ ਅਚਾਨਕ ਮੌਸਮ ਨੂੰ ਕੀ ਹੋ ਗਿਆ ਪਤਾ ਹੀ ਨਹੀਂ ਲੱਗਿਆ।
ਦੁਪਹਿਰੇ ਭਾਅ ਜੀ ਬਹੁਤ ਧੁੱਪ ਸੀਗੀ, ਬਹੁਤ ਗਰਮੀ ਸੀ ਦੁਪਹਿਰੇ। ਹੁਣ ਯਕਦਮ ਮੌਸਮ ਠੰਡਾ ਹੋ ਗਿਆ ਵਾ ਅਤੇ ਇਹ ਇਹਦੇ ਕਰਕੇ ਫਸਲਾਂ ਨੂੰ ਉਹਨਾਂ ਕਾਫੀ ਨੁਕਸਾਨ ਆਊਗਾ।
ਤਾਂ ਜਿਵੇਂ ਹਨੇਰੀ ਆ, ਲੱਗਦਾ ਕਿ ਇਸ ਦਾ ਵੀ ਨੁਕਸਾਨ ਹੋਊਗਾ ਖਾਸ ਤੌਰ ਤੇ ਕਿਸਾਨਾਂ ਨੂੰ, ਜਿਹੜਾ ਆਮ ਲੋਕ ਵੀ ਹੈਗੇ ਆ, ਕਿਉਂਕਿ ਬਹੁਤੇ ਲੋਕ ਨੇ ਜਿਨ੍ਹਾਂ ਨੇ ਦਫ਼ਤਰਾਂ ਤੋਂ ਘਰਾਂ ਨੂੰ ਜਾਣਾ ਹੁੰਦਾ ਤੇ ਉਹਨਾਂ ਦੇ ਲਈ ਵੀ ਸਮੱਸਿਆ ਖੜੀ ਹੋ ਗਈ।
ਹਾਂਜੀ, ਬਿਲਕੁਲ ਭਾਅ ਜੀ, ਇਹਨਾਂ ਫਸਲਾਂ ਨੂੰ ਬਹੁਤ ਨੁਕਸਾਨ ਆਊਗਾ।
ਤਾਂ ਬਿਲਕੁਲ ਜਿਵੇਂ ਫਸਲਾਂ ਦਾ ਨੁਕਸਾਨ ਹੈਗਾ ਤੇ ਉੱਥੇ ਆਮ ਲੋਕਾਂ ਦੇ ਲਈ ਵੀ ਕਾਫੀ ਨੁਕਸਾਨ ਹੈਗਾ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ ਕਿ ਮੌਸਮ ਦਾ ਜਿਹੜਾ ਹਾਲ ਹੈ, ਤਾਂ ਕਿਸੇ ਵਕਤ ਵੀ ਬਾਰਿਸ਼ ਹੋ ਸਕਦੀ ਹੈ। ਤਾਂ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ ਸੀਗਾ, ਖਾਸ ਕਰ ਫਾਜ਼ਿਲਕਾ, ਮੁਕਤਸਰ, ਜਲਾਲਾਬਾਦ, ਫਿਰੋਜ਼ਪੁਰ, ਪੱਟੀ, ਤਰਨਤਾਰਨ, ਇਸ ਤੋਂ ਇਲਾਵਾ ਫਰੀਦਕੋਟ ਦੇ ਕੁਝ ਇਲਾਕੇ ਨੇ, ਤਾਂ ਉੱਥੇ ਇਸ ਤਰ੍ਹਾਂ ਦਾ ਅਲਰਟ ਜਾਰੀ ਕੀਤਾ ਹੋਇਆ ਸੀਗਾ ਕਿ ਕਿਸੇ ਵਕਤ ਵੀ ਇੱਥੇ ਬਾਰਿਸ਼ ਹੋ ਸਕਦੀ ਹੈ, ਤੇ ਉਹ ਬਾਰਿਸ਼ ਦਾ ਅਲਰਟ ਕਿਤੇ ਨਾ ਕਿਤੇ ਹੁੰਦਾ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਹਫ਼ਤਾ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਗੜੇਮਾਰੀ ਹੁੰਦੀ ਆ, ਭਾਰੀ ਮੀਂਹ ਪੈਂਦਾ ਤੇ ਉਸ ਕਾਰਨ ਬਹੁਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਦੇਖਣ ਨੂੰ ਮਿਲਿਆ। ਤਾਂ ਇਸ ਕਰਕੇ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਆ। ਤਾਂ ਲਗਾਤਾਰ ਜਿਹੜੇ ਕਿਸਾਨਾਂ ਦੇ ਸਾਹ ਉਹ ਇੱਕ ਤਰ੍ਹਾਂ ਸੁੱਕੇ ਹੋਏ ਨੇ ਕਿ ਆਖਿਰਕਾਰ ਹੁਣ ਬਣੂਗੀ। ਤਾਂ ਪੁੱਤਾਂ ਵਾਂਗ ਫਸਲ ਪਾਲੀ ਆ, ਤਾਂ ਹੁਣ ਜਦੋਂ ਵੱਢਣ ਦਾ ਟਾਈਮ ਆ ਗਿਆ ਤਾਂ ਮੌਸਮ ਜਿਹੜਾ ਉਸ ਦਾ ਇਹ ਹਾਲ ਹੋ ਚੁੱਕਿਆ। ਤਾਂ ਹਨੇਰੀ ਜਿਹੜੀ ਉਹ ਕਾਫੀ ਤੇਜ਼ ਚੱਲ ਰਹੀ ਆ, ਤਾਂ ਅਚਾਨਕ ਜਿਹੜਾ ਹਵਾਵਾਂ ਦਾ ਰੁੱਖ ਬਦਲਿਆ ਹੈਗਾ, ਹਨੇਰੀ ਬਹੁਤ ਤੇਜ਼ ਹੋ ਗਈ ਆ, ਤਾਂ ਬਾਰਿਸ਼ ਵੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤਾਂ ਇਸ ਤੋਂ ਪਹਿਲਾਂ ਜਿਹੜੀ ਹਨੇਰੀ ਚੱਲ ਰਹੀ ਸੀ, ਤਾਂ ਗੱਲਬਾਤ ਕਰਦੇ ਕਰਦੇ ਹੀ ਜਲੰਧਰ ਦੇ ਵਿੱਚ ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ। ਤਾਂ ਹਨੇਰੀ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਤੇ ਚੱਲਦੀ ਹੋਈ ਦਿਖਾਈ ਦੇ ਰਹੀ ਹੈ ਤੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਬਾਰਿਸ਼ ਵੀ ਸ਼ੁਰੂ ਹੋ ਗਈ ਆ, ਤਾਂ ਬਾਰਿਸ਼ ਦੇ ਕਾਰਨ ਜਿੱਥੇ ਆਮ ਲੋਕਾਂ ਨੂੰ ਇੱਥੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਣਾ, ਤੇ ਉੱਥੇ ਬਹੁਤੇ ਲੋਕ ਨੇ ਜਿਹੜੇ ਦਫ਼ਤਰਾਂ ਤੋਂ ਘਰਾਂ 'ਚ ਜਾਂਦੇ ਨੇ ਜਾਂ ਕਿਸੇ ਨੇ ਘਰ ਦੇ ਵਿੱਚ ਜ਼ਰੂਰੀ ਬਾਹਰ ਨਿਕਲਣਾ ਹੈਗਾ, ਤਾਂ ਉਹਨਾਂ ਦੇ ਲਈ ਵੀ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ। ਤਾਂ ਗੜੇਮਾਰੀ ਜਿਹੜੀ ਹਫ਼ਤਾ ਪਹਿਲਾਂ ਉਸ ਦੀਆਂ ਖਬਰਾਂ ਸਾਹਮਣੇ ਆਈਆਂ ਸਨ, ਤਾਂ ਹੁਣ ਮੌਸਮ ਦੀ ਤਬਦੀਲੀ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਹਨੇਰੀ ਇਹ ਤੁਸੀਂ ਚੱਲਦੀ ਦੇਖ ਰਹੇ ਹੋ, ਇਸ ਤੋਂ ਇਲਾਵਾ ਬਿਜਲੀ ਜਿਹੜੀ ਲਸ਼ਕਦੀ ਉਹ ਦੇਖ ਰਹੇ ਹੋ। ਤਾਂ ਅਚਾਨਕ ਜਿਹੜਾ ਇਹ ਮੌਸਮ ਬਦਲਿਆ ਹੈਗਾ, ਕੁਝ ਸਮਾਂ ਪਹਿਲਾਂ ਇਹ ਪੂਰਾ ਮੌਸਮ ਸਾਫ਼ ਸੀਗਾ, ਪਰ ਹੁਣ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਧੂੜ ਮਿੱਟੀ ਜਿਹੜੀ ਆ ਉਸ ਦੇ ਕਾਰਨ ਉਹ ਉੱਡ ਰਹੀ ਆ, ਤਾਂ ਹੁਣ ਜਿਹੜੀ ਬਾਰਿਸ਼ ਵੀ ਸ਼ੁਰੂ ਹੋ ਗਈ ਆ। ਤਾਂ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤਾਂ ਤੁਹਾਡੇ ਇਲਾਕੇ ਦਾ ਕੀ ਹਾਲ ਹੈਗਾ, ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਹਾਲਾਤ ਬਣੇ ਹੋਏ ਨੇ, ਕਿ ਇਸੇ ਤਰ੍ਹਾਂ ਹਨੇਰੀ ਆ ਜਾਂ ਫਿਰ ਬਾਰਿਸ਼ ਆ ਰਹੀ ਆ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਇਲਾਕੇ ਦਾ ਹਾਲ ਦੱਸ ਸਕਦੇ ਹੋ।